ਸੰਗਤ, ਆਪ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਜੋ ਬੜੇ ਪਿਆਰ ਦੇ ਨਾਲ ਡਾਕਟਰ ਨਵੀਨ ਜੀ, ਜੋ ਆਰਟ ਆਫ ਲਿਵਿੰਗ ਦੇ ਮੈਂਬਰ ਹਨ, ਔਰ ਇਹ ਇੱਕ ਐਸੀ ਸੰਸਥਾ ਹੈ ਜਿਸ ਮਹਾਂਪੁਰਖ ਨੇ, ਜਿਸ ਰੱਬ ਦੇ ਪਿਆਰੇ ਨੇ ਔਰ ਉਹਨਾਂ ਨੂੰ ਜਗਤ ਗੁਰੂ ਦਾ ਖਿਤਾਬ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਮਹਾਰਾਜ, ਉਹਨਾਂ ਨੇ ਇਹ ਆਰਟ ਆਫ ਲਿਵਿੰਗ ਦਾ ਇੱਕ ਬਹੁਤ ਵੱਡਾ ਜੀਵਨ ਦਾ ਆਨੰਦ ਔਰ ਵਰਲਡ ਦੇ ਵਿੱਚ ਹਰ ਥਾਂ ਦੇ ਉੱਤੇ ਜਾ ਕੇ ਇਹ ਮੈਸੇਜ ਦਿੱਤਾ। ਸੋ ਸਾਧ ਸੰਗਤ, ਇਹ ਕੋਈ ਅਨਪੜ੍ਹਾਂ ਦੀ ਸੰਸਥਾ ਨਹੀਂ ਹੈ, ਪੜ੍ਹੇ ਲਿਖਿਆਂ ਦੀ, ਵਿਦਵਾਨਾਂ ਦੀ ਹੈ, ਨਾਮ ਜਪਣ ਵਾਲਿਆਂ ਦੀ ਹੈ, ਕਮਾਈ ਕਰਨ ਵਾਲਿਆਂ ਦੀ ਹੈ, ਔਰ ਜਿਨ੍ਹਾਂ ਨੇ ਅਬਿਨਾਸੀ ਖੇਮ ਚਾਹੇ ਜੇ ਨਾਨਕ, ਉਸ ਅਵਸਥਾ ਨੂੰ ਜਿਨ੍ਹਾਂ ਨੇ ਪ੍ਰਾਪਤ ਕੀਤਾ ਹੈ, ਕਰ ਰਹੇ ਹਨ, ਇਹ ਉਹਨਾਂ ਦੀ ਇੱਕ ਸੰਸਥਾ ਹੈ। ਸੋ ਆਪ ਭਾਗਾਂ ਵਾਲੇ ਹੋ, ਔਰ ਮੈਂ ਖੱਤਰੀ ਸਾਹਿਬ ਜੀ ਦਾ, ਜਿਨ੍ਹਾਂ ਦਾ ਬਹੁਤ ਸਮੇਂ ਤੋਂ ਸਾਡੇ ਨਾਲ ਇਹ ਪਿਆਰ ਤੁਰਦਾ ਆ ਰਿਹਾ ਹੈ ਔਰ ਬਹੁਤ ਸਮਾਂ ਉਹ ਬੈਠ ਕੇ ਵਿਚਾਰਾਂ ਕਰਦੇ ਰਹਿੰਦੇ ਹਨ। ਸੋ ਸਾਧ ਸੰਗਤ, ਉਹਨਾਂ ਨੇ ਇਹ ਉਪਰਾਲਾ ਕੀਤਾ ਹੈ, ਆਪ ਵੀ ਉਸ ਸੰਸਥਾ ਦੇ ਉਹ ਮੈਂਬਰ ਬਣੇ, ਸੇਵਾ ਦੇ ਵਿੱਚ ਜੁੜੇ, ਔਰ ਉਹਨਾਂ ਨੇ ਹੀ ਪ੍ਰੇਰਨਾ ਕਰਕੇ ਦਾਸ ਨਾਲ ਕੱਲ੍ਹ ਆ ਕੇ ਵਿਚਾਰ ਕੀਤੀ ਔਰ ਇਹ ਸਮਾਂ ਮਿਲਿਆ। ਔਰ ਅੱਜ ਵੀ ਸਵੇਰ ਦੇ ਸਮੇਂ ਤੇ ਕਾਫੀ ਦੇਰ ਬੈਠੇ ਰਹੇ, ਔਰ ਪਹਿਲੇ ਇੱਕ ਦੋ ਦਿਨ ਬਾਅਦ, ਤਿੰਨ ਦਿਨ ਦਾ ਬਾਅਦ ਦਾ ਪ੍ਰੋਗਰਾਮ ਬਣ ਰਿਹਾ ਸੀ। ਮੈਂ ਕਿਹਾ ਅੱਜ ਪੂਰਨਮਾਸ਼ੀ ਦਾ ਦਿਹਾੜਾ ਹੈ, ਮੈਂ ਕੁਦਰਤੀ ਤੌਰ ਤੇ ਇੱਥੇ ਬੈਠਾ ਹਾਂ, ਭਾਵੇਂ ਅੱਜ ਮੇਰਠ ਦਾ ਪ੍ਰੋਗਰਾਮ ਸੀ, ਪਟਿਆਲਾ ਦਾ ਪ੍ਰੋਗਰਾਮ ਸੀ, ਉਹ ਦੁਬਿਧਾ ਦੇ ਵਿੱਚ ਉਹ ਪ੍ਰੋਗਰਾਮ ਚੱਲਦਾ ਰਿਹਾ, ਪਰ ਮਹਾਰਾਜ ਦੀ ਕਿਰਪਾ ਹੈ, ਰਹਿਮਤ ਹੈ, ਜਿਨ੍ਹਾਂ ਸੰਗਤਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਹੀ ਪ੍ਰੋਗਰਾਮ ਹੈ, ਉਹ ਪਹੁੰਚ ਗਏ। ਜਿਨ੍ਹਾਂ ਨੇ ਸਿਰਫ ਆਲਸ ਕੀਤਾ, ਉਹ ਰਹਿ ਗਏ ਅੱਜ ਦੇ ਦਿਹਾੜੇ ਤੇ। ਸੋ ਇਹ ਪ੍ਰੋਗਰਾਮ ਮੈਂ ਅੱਜ ਹੀ ਬੇਨਤੀ ਕੀਤੀ ਵੀ ਅੱਜ ਸ਼ਾਮ ਨੂੰ ਹੀ ਰੱਖ ਲਓ, ਭਲੇ ਕੰਮ ਨੂੰ ਕੱਲ੍ਹ ਤੇ ਕਿਉਂ, ਅੱਜ ਹੀ ਕਰੋ। ਬੋਲੋ ਸਤਿਨਾਮ। ਸੋ ਉਹ ਡਾਕਟਰ ਸਾਹਿਬ ਨੂੰ ਨਾਲ ਲੈ ਕੇ, ਮੈਡਮ ਨੂੰ ਸਾਥ ਲੈ ਕੇ ਇੱਥੇ ਆਏ ਹਨ। ਮੈਂ ਉਹਨਾਂ ਦਾ ਹਿਰਦੇ ਕਰਕੇ ਧੰਨਵਾਦੀ ਹਾਂ। ਔਰ ਅਗਲੇ ਮੰਗਲਵਾਰ ਦਾ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ ਸਿਰਫ, ਉਸ ਤੋਂ ਬਾਅਦ ਸੰਗਤਾਂ ਦੀ ਜਿਉਂ-ਜਿਉਂ ਮੰਗ ਹੋਏਗੀ, ਜਿਉਂ-ਜਿਉਂ ਸੰਗਤਾਂ ਦੇ ਅੰਦਰ ਉਤਸ਼ਾਹ ਹੋਏਗਾ, ਫਿਰ ਇਹ ਪ੍ਰੋਗਰਾਮ ਬਾਅਦ ਦੇ ਵਿੱਚੋਂ ਹੋਰ ਉਲੀਕਿਆ ਜਾਏਗਾ। ਔਰ ਸ਼ਾਮ ਦਾ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਦਾ ਸਮਾਂ ਇੱਕ ਘੰਟੇ ਦਾ, ਮੇਰੀਆਂ ਸਾਰੀਆਂ ਸੰਗਤਾਂ ਨੂੰ ਦੂਰ ਦਰੇਡੇ ਤੋਂ ਜਿੱਥੋਂ ਜਿੱਥੋਂ ਵੀ ਸੰਗਤਾਂ ਆਉਂਦੀਆਂ ਹਨ, ਜਿਹੜੇ ਅੱਜ ਇੱਕ ਇੱਕ ਦੋ ਦੋ ਆਏ ਹਨ, ਉਹ ਸਾਰੇ ਆਪਣੇ ਨਾਲ ਇੱਕ ਇੱਕ ਦੋ ਦੋ ਪੰਜ ਪੰਜ ਜ਼ਰੂਰ ਨਾਲ ਲੈ ਕੇ ਆਉਣਾ। ਮਹਾਰਾਜ ਦਾ ਇਹ ਸ਼ਬਦ ਦਾ ਸੁਨੇਹਾ ਹੈ। ਇੱਥੇ ਆਰਟ ਆਫ ਲਿਵਿੰਗ ਔਰ ਦੂਸਰਾ ਹੈ ਜੋ ਗੁਰੂ ਬਾਬਾ ਜੀ ਵੀ ਇਹ ਜੀਵਨ ਦਾ ਸੁਨੇਹਾ ਦਿੰਦੇ ਹਨ, ਦੂਸਰਾ ਹੈ ਆਰਟ ਆਫ ਡਾਈਂਗ। ਬੋਲੋ ਸਤਨਾਮ। ਸੋ ਸਾਧ ਸੰਗਤ, ਮਰਨਾ ਕਿਵੇਂ ਹੈ, ਇਹਨੂੰ ਸਵਾਰਨਾ ਕਿਵੇਂ ਹੈ। ਔਰ ਜੇ ਸਾਧ ਸੰਗਤ ਜੀਵਨ ਦਾ ਢੰਗ ਤੁਹਾਡਾ ਸੋਹਣਾ ਹੋ ਗਿਆ ਤੇ ਫਿਰ ਮਰਨਾ ਸੌਖਾ ਹੋ ਜਾਏਗਾ। ਬੋਲੋ ਸਤਨਾਮ। और ऐसा मरना है, जब तुम आए जगत में जग हंसा तू रोए, ऐसी करनी कर चलो तू हंसे जग रोए। ਐਸਾ ਜੀਵਨ ਦਾ ਆਨੰਦ ਆਪਾਂ ਨੇ ਪ੍ਰਾਪਤ ਕਰਨਾ ਹੈ। ਸੋ ਇਹ ਟਾਈਮ ਨੂੰ, ਇਸ ਸਮੇਂ ਨੂੰ ਖੁੰਝਾਣਾ ਨਹੀਂ। ਦਾਸ ਭਾਵੇਂ ਇੱਥੇ ਨਹੀਂ ਹੋਏਗਾ, ਸ਼ਾਇਦ ਕੋਸ਼ਿਸ਼ ਕਰਾਂਗਾ ਮੈਂ ਵੀ ਉਸ ਸਮੇਂ ਤੇ ਪਹੁੰਚਣ ਦੀ, ਪਰ ਆਪ ਸਭ ਸੰਗਤਾਂ ਨੂੰ ਜ਼ਰੂਰ ਬੇਨਤੀ ਹੈ ਕਿ ਅਗਲੇ ਮੰਗਲਵਾਰ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਦਾ ਇਹ ਸਮਾਂ ਹੈ, ਸਭ ਸੰਗਤਾਂ ਪਹੁੰਚਣ ਦੀ ਖੇਚਲ ਕਰਨਾ। ਮੈਂ ਖੱਤਰੀ ਸਾਹਿਬ ਜੀਆਂ ਨੂੰ ਔਰ ਡਾਕਟਰ ਸਾਹਿਬ ਨੂੰ ਜੀ ਆਇਆਂ ਆਖਦਾ ਹਾਂ, ਅਤੀ ਧੰਨਵਾਦੀ ਹਾਂ ਸੰਸਥਾ ਦੇ ਵੱਲੋਂ। ਸੋ ਸਾਧ ਸੰਗਤ, ਇਸ ਤੋਂ ਪਹਿਲੇ ਗੁਰੂ ਸਤੋਤਰ ਦੇ ਵਿੱਚ ਸਾਥ ਲਿਆ ਜਾਏ। ਡਾਕਟਰ ਸਾਹਿਬ ਨੂੰ ਜੀ ਆਇਆਂ ਆਖਦਾ ਹੋਏ ਆ ਕੇ ਉਹ ਸਿਰੋਪਾਉ ਦੀ ਪ੍ਰਾਪਤ ਕਰਨ ਔਰ ਉਸ ਤੋਂ ਬਾਅਦ ਗੁਰੂ ਸਤੋਤਰ, ਅਰਦਾਸ ਅਤੇ ਹੁਕਮਨਾਮਾ। ਸੋ ਆਓ ਵਿਸਰਾਮ ਤੇ ਪਹੁੰਚੀਏ। ਜੋ ਇਹ ਜੀਵਨ ਦਾ ਆਨੰਦ ਜਿਨ੍ਹਾਂ ਨੂੰ ਮਿਲ ਗਿਆ ਔਰ ਜਿਨ੍ਹਾਂ ਨੇ ਲੈਣਾ ਹੈ, ਬਸ ਉਹਨਾਂ ਦੀ ਰਸਨਾ ਤੋਂ ਇੱਕੋ ਹੀ ਧੁਨ ਨਿਕਲਦੀ ਹੈ, ਮਜਬੂਰੀ ਦੇ ਨਾਲ ਨਹੀਂ, ਸੰਗਤ ਦੇ ਵਿੱਚ ਜਿਨ੍ਹਾਂ ਤੇ ਗੁਰੂ ਟੁੱਟ ਜਾਂਦਾ ਹੈ, ਜਿਨ੍ਹਾਂ ਨੂੰ ਗੁਰੂ ਮਨਜ਼ੂਰ ਕਰ ਲੈਂਦਾ ਹੈ ਨਾ, ਉਹਨਾਂ ਨੂੰ ਇਹ ਸਾਧ ਸੰਗਤ ਦੇ ਵਿੱਚ ਭੇਜ ਦਿੰਦਾ ਹੈ। ਫਿਰ ਉਹਨਾਂ ਦੀ ਰਸਨਾ ਕੀ ਪੜ੍ਹਦੀ ਹੈ? ਜੀ ਮੈਂ ਉਸਤਤ ਕਰ ਕਰ ਜੀਵਾਂ, ਉਸਤਤ ਕਰੀ ਕਰ ਜੀਵਾ, ਉਸਤਤ ਕਰੀ ਜੀਵਾ, ਉਸਤਤ ਕਰੀ ਕਰ, ਉਸਤਤ ਕਰੀ ਜੀਵਾ, ਉਸਤਤ ਕਰ ਆਦਿ ਭਗਤ ਰਾਖਾ। ਉਸਤਤ ਕਰੀ ਕਰ ਜੀਵਾ, ਉਸਤਤ ਕਰੀ ਕਰ ਨਾਨਕ ਨਾਮ ਮਹਾਰਸ ਮੀਠਾ। ਨਾਮ ਅਨਦਿਨ ਮਨ ਤਨ ਪੀਵਾ। ਬਾਬਾ ਉਸਤਤ ਕਰ ਜੀਵਾ, ਉਸਤਤ ਕਰ ਬਾਬਾ, ਉਸਤਤ ਕਰ ਜੀਵਾ, ਉਸਤਤ ਕਰ ਬਾਬਾ, ਉਸਤਤ ਕਰ ਜੀਵਾ, ਉਸਤਤ ਕਰ। ਪੜੋ ਬੀਬੀਆਂ। ਉਸਤਤ ਕਰੋ ਸਦਾ ਪ੍ਰਭ, ਸਦਾ ਪ੍ਰਭ, ਜਿਨ ਪੂਰੀ ਕਲ ਰਾਖੀ, ਜਿਨ ਪੂਰੀ ਕਲ ਉਸਤਤ ਮਨ ਮੇ ਕਰ ਨਿਰੰਕਾਰ, ਉਸਤਤ ਮਨ ਮੇ ਕਰ ਕਰਮਨ ਮੇਰੇ ਸਤਿਗੁਰੂ ਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀ ਬਾਬਾ। ਉਸਤਤ ਕਰ ਉਸਤਤ ਕਰ ਬਾਬਾ। ਉਸਤਤ ਕਰ ਕਰ ਉਸਤਤ ਕਰ ਕਰ ਉਸਤਤ ਕਰ ਕਰ ਉਸਤਤ ਕਰ। ਹੁਣ ਦਿਓ ਗੁਰੂ ਸਤੋਤਰ ਚ ਸਾਥ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਏ। ਇਸ ਗੁਰਪੁਰਬ ਆਰਸ਼ੀ ਦੇ ਦਿਹਾੜੇ ਤੇ ਬੜੇ ਪਿਆਰ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਧੰਨ ਹੈ, ਮੈਂ ਬਲਿਹਾਰ ਜਾਵਾਂ ਧੰਨ ਹੈ। ਧੰਨ ਹੈ ਬਾਬਾ ਧੰਨ ਹੈ, ਨਾਨਕ ਸਾਹਿਬ ਜੀ ਧੰਨ ਹੈ। ਮੈਂ ਬਲਿਹਾਰ ਜਾਵਾਂ ਗੁਰੂ ਅਮਰ ਧੰਨ ਹੈ ਬਾਬਾ ਧੰਨ ਹੈ, ਗੁਰੂ ਰਾਮਦਾਸ ਸਾਹਿਬ ਧੰਨ ਹੈ। ਧੰਨ ਹੈ ਬਾਬਾ ਧੰਨ ਹੈ, ਗੁਰੂ ਅਰਜਨ ਸਾਹਿਬ ਜੀ ਧੰਨ ਹੈ। ਧੰਨ ਹੈ ਬਾਬਾ ਧੰਨ ਹੈ, ਹਰਗੋਬਿੰਦ ਸਾਹਿਬ ਧੰਨ ਹੈ। ਮੈਂ ਬਲਿਹਾਰ ਜਾਵਾਂ ਹਰਿ ਰਾਇ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ ਬਾਬਾ ਧੰਨ ਹੈ, ਹਰਿ ਸਿੰਘ ਸਾਹਿਬ ਧੰਨ ਹੈ। ਧੰਨ ਹੈ ਬਾਬਾ ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਧੰਨ ਹੈ ਬਾਬਾ ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ। ਧੰਨ ਹੈ ਬਾਬਾ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ ਬਾਬਾ ਧੰਨ ਹੈ, ਤੇਰਾ ਪੰਥ ਖਾਲਸਾ ਧੰਨ ਹੈ।
ਧੰਨ ਹੈ ਬਾਬਾ ਧੰਨ ਹੈ, ਤੇਰੀ ਸਾਖ ਸੱਚੀ ਧੰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ, ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਹਰੀ ਓਮ, ਹਰੀ ਓਮ, ਹਰੀ ਓਮ, ਹਰੀ ਓਮ। ਵਾਹਿਗੁਰੂ। ਹਰੀ ਬੋਲ, ਹਰੀ ਬੋਲ, ਬੋਲ ਹਰੀ ਬੋਲ, ਹਰੀ ਬੋਲ। ਅੱਲਾ ਬੋਲ, ਅੱਲਾ ਬੋਲ, ਅੱਲਾ ਬੋਲ, ਅੱਲਾ ਬੋਲ।
ਅੱਲਾਹ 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 ਅੱਲਾਹ। ਤੂੰ ਏਕ ਤੂੰ ਹੀ ਤੂੰ ਏਕ ਤੂੰ ਹੀ ਤੂੰ ਏਕ ਤੂੰ ਹੀ ਤੂੰ ਏਕ ਤੂੰ ਹੀ। ਵਾਹਿਗੁਰੂ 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 ਵਾਹਿਗੁਰੂ। ਚਾਲੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲੇ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਕਰਨੀ ਕਰਨੀ ਆਪੋ ਆਪਣੀ ਕਿਨੇ ਲੇਖੇ ਜਿਨੀ ਨਾਮ ਧਿਆਇਆ ਗਏ ਮੁਸਕਤ ਕਾਲ ਨਾਨਕ ਤੇ ਮਿਲੇ ਕੇਤੀ ਛੂਟੀ ਨਾਲ ਕੇਤੀ ਛੂਟੀ ਨਾਲ ਤੁਧ ਹੋਵੇ ਨਾਮ ਦੀ ਦਿਨੋਂ ਦਿਨ ਚੜ੍ਹਦੀ ਕਲਾ, ਤੇਰੇ ਪੰਥ ਦੀ ਹੋਵੇ ਚੜ੍ਹਦੀ ਕਲਾ। ਹੋਵੇ ਵਾਹਿਗੁਰੂ ਸਰਬੱਤ ਦਾ ਭਲਾ, ਤੇਰੇ ਭਾਣੇ ਹੋਵੇ ਸਰਬੱਤ ਦਾ ਭਲਾ। ਨਾਮ ਦੀ ਚੜ੍ਹਦੀ ਕਲਾ, ਪੰਥ ਦੀ ਚੜ੍ਹਦੀ ਕਲਾ। ਨਾਮ ਦੀ ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ।
ਵਾਹਿਗੁਰੂ ਜੀ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ। ਹਾਰੇ ਹਾਰੇ ਰਤਨ ਰਤਨ ਹਾਰੇ ਨੀਕੋ। ਗੁਰ ਸਤਿਗੁਰ ਦਾਨ ਦਿਵਾਇਓ।
ਮਨ ਮਿਲ ਸੰਤ ਜਨਾ ਜਸ ਗਾਇਓ। ਹਰਿ ਹਰਿ ਰਤਨ ਰਤਨ ਹਰਿ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਤਿਸ ਜਨ ਕੋ ਮਨ ਤਨ ਸਭ ਦੇਵੋ, ਜਿਨ ਹਰਿ ਹਰਿ ਨਾਮ ਸੁਨਾਇਓ। ਤਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰਿ ਮੀਤ ਮਿਲਾਇਓ। ਖਿਨ ਕਿੰਚਤ ਕਿਰਪਾ ਕਰੀ ਜਗਦੀਸਰ, ਤਬ ਹਰਿ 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 ਜਸ ਧਿਆਇਓ। ਜਨ ਨਾਨਕ ਕੋ ਹਰਿ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਖਿਨ ਕਿੰਚਤ ਕਿਰਪਾ ਕਰੀ ਜਗਦੀਸਰ, ਤਬ ਹਰਿ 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 ਜਸ ਧਿਆਇਓ। ਜਨ ਨਾਨਕ ਕੋ ਹਰਿ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।